ਯਾਰ ਜਵਾਕ ਯਾਰ ਕਿੱਧਰ ਗਿਆ? ਬੜਾ ਲਹੂ ਪੀਂਦਾ, ਸਕੂਲ ਹੀ ਨਹੀਂ ਜਾਂਦਾ। ਕਿੱਧਰ ਗਿਆ? ਇੱਥੇ ਕਿਤੇ ਦੇਖ ਕੇ ਆਉਣੇ ਆ। ਆ ਬਾਈ ਵਰਗੇ ਖੜੇ ਨੂੰ ਪੁੱਛ ਕੇ। ਬਾਈ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਯਾਰ ਜਵਾਕ ਜਿਹਾ ਨਹੀਂ ਦੇਖਿਆ ਇੱਥੇ ਫਿਰਦਾ ਸਾਡਾ ਯਾਰ ਲੰਮਾ ਜਿਹਾ।
ਉਹ ਲੰਬੂ ਜਿਹਾ ਮੁੰਡਾ ਆ, ਉਹ ਬਈ ਐ ਨੂੰ ਗਿਆ ਯਾਰ।
ਹਾਂ, ਆਏ ਨੂੰ ਗਿਆ। ਚੱਲ ਇੱਧਰ ਵੇਖ ਕੇ ਆਵਾਂ।
ਹਾਂ, ਗਾਂਹ ਪਤਾ ਕਰ ਲਾ ਕਿੱਥੋਂ।
ਕੀ ਹਾਲ ਬਈ?
ਠੀਕ ਆ ਬਈ।
ਸਾਡਾ ਜਵਾਕ ਜਿਹਾ ਨਹੀਂ ਦੇਖਿਆ?
ਤਾਂ ਚੜ ਗਿਆ ਇੱਥੇ।
ਉਹ ਪੁੱਤ ਥੱਲੇ ਉਤਰਿਆ।
ਆਪਾਂ ਤਾਂ ਨਹੀਂ ਆਉਂਦੇ ਸਕੂਲ, ਭੇਜੋਗੇ?
ਉਹ ਨਹੀਂ ਭੇਜਦਾ, ਆ ਜਾ ਆ ਜਾ ਆ ਜਾ
ਨਾ ਬਈ, ਮਰ ਕੇ ਸਕੂਲੋਂ ਪੱਤੇ ਵੀ ਪਵਾਉਣੇ, ਆਪਾਂ ਨਹੀਂ ਆਉਂਦੇ। ਇੱਕ ਗੰਦਾ ਜਿਹਾ ਮਾਸਟਰ ਇੱਕੋ ਕੁੱਟਦਾ ਗਾ, ਆਪਾਂ ਨਹੀਂ ਆਉਂਦੇ।
ਆ ਜਾ ਆ ਜਾ ਆ ਜਾ ਆ ਜਾ। ਉਹ ਕੌਣ ਨਹੀਂ ਕਹਿੰਦਾ, ਮੈਂ ਕਹਿ ਦੂੰ, ਮੈਂ ਤੇਰੇ ਨਾਲ ਜਾਊਂਗਾ।
ਲੈ ਕਿਵੇਂ ਨੀ ਕੁਝ ਕਹਿੰਦਾ ਗਾ।
ਉਤਰਿਆ ਉਤਰਿਆ ਉਤਰਿਆ।
ਇੱਕ ਸ਼ਰਤ ਤੇ ਉਤਰੂੰਗਾ ਥੱਲੇ, ਫੋਨ ਦਵਾਉਣਾ ਪਊਗਾ, ਨਹੀਂ ਆਪਾਂ ਨਹੀਂ ਆਉਂਦੇ ਫਿਰ।
ਹਾਂ ਹਾਂ, ਦਵਾ ਦੂੰਗਾ ਦਵਾ ਦੂੰਗਾ, ਆ ਜਾ ਆ ਜਾ।
ਹਾਂ ਨਾ, ਆਪਾਂ ਨਹੀਂ ਆਉਂਦੇ।
ਕਿੰਨੇ ਵਾਲਾ ਫੋਨ ਲੈਣਾ ਹੈ?
ਆਈਫੋਨ, ਆਈਫੋਨ ਐਪਲ, ਹਾਂ, ਵਿਆਹ ਬਾਰ ਥੋੜਾ।
ਆਈਫੋਨ ਲੈਣਾ? ਹਾਂ, ਆ ਜਾ ਫਿਰ, ਉਤਰਿਆ, ਦਵਾ ਦੇ।
ਐ ਕਿਵੇਂ ਆ ਜਾ ਉੱਤਰ? ਪਹਿਲਾਂ ਮੈਡਮਾਂ ਨੂੰ ਜਾ ਕੇ ਆ ਵੀ ਉਹ ਸਕੂਲ ਨਹੀਂ ਆਉਂਦਾ ਯਾਰ।
ਉਹ ਮੈਡਮਾਂ ਦਾ ਸਕੂਲ ਲੱਗੇ ਤਾਂ ਜਾਊਂਗਾ।
ਐ ਮੈਂ ਮੈਂ ਨੀ ਮੈਂ ਮੈਂ ਨਹੀਂ ਆਉਂਦਾ ਸਕੂਲ ਬਈ ਯਾਰ, ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ ਯਾਰ।
ਆ ਜਾ ਆ ਜਾ, ਉਤਰਿਆ ਉਤਰਿਆ, ਆ ਜਾ ਆ ਜਾ। ਉਤਰਿਆ ਭੈਣ।
ਆ ਸਕੂਟਰ ਵੀ ਜਾ ਇੱਥੇ ਆ ਚੱਲਦਾ ਐ ਮੋਟਰ ਚਲਾਉਣਾ ਮੈਂ ਤਾਂ ਐ ਭੂਲ ਲੈਣਾ ਮੈਂ ਮੈਂ ਨਹੀਂ ਗਾ।
ਉਹ ਕੋਈ ਨਹੀਂ, ਤੈਨੂੰ ਮੋਟਰਸਾਈਕਲ ਬੋਲਟ ਲੈ ਦਾਂਗੇ, ਬੋਲਟ ਲੈ ਦਾਂਗੇ, ਆ ਜਾ ਬੋਲਟ।
ਨਹੀਂ, ਮੈਂ ਨਹੀਂ ਮੈਂ ਨਹੀਂ ਮੋਟਰ ਚਲਾਉਂਗਾ ਤੇ ਨਾ ਨਹੀਂ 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 ਮੈਂ ਨਹੀਂ ਆ ਗਿਆ।
ਉਹ ਥੱਲੇ ਤੈਨੂੰ ਵਧੀਆ ਬੋਲਟ ਲੈ ਕੇ ਦੇਵਾਂਗੇ, ਆ ਜਾ ਆ ਜਾ ਆ ਜਾ, ਥੱਲੇ ਉਤਰ। ਜਵਾਕ ਬੜਾ ਤੰਗ ਕਰਦਾ, ਕੁਛ ਨਹੀਂ ਕਹਿੰਦਾ, ਆ ਜਾ ਆ ਜਾ।
ਮਾਰੇਗਾ, ਕੁੱਟੇਗਾ, ਕੁੱਤੇ ਮੈਂ ਨਹੀਂ, ਤੂੰ ਕੁੱਟੇਗਾ, ਮੇਰੀ ਕੁੱਟੇਗਾ।
ਨਾ ਨਾ, ਜਮਾ ਹੀ ਨਹੀਂ ਕੁੱਟਦਾ, ਆ ਜਾ। ਜਮਾ ਹੀ ਨਹੀਂ ਕੁੱਟਦਾ, ਆ ਜਾ। ਮੋਟਰ ਆਪਾਂ ਪਹਿਲਾਂ ਮੋਟਰਸਾਈਕਲ ਲੈ ਕੇ ਆਵੇਂ, ਬੋਲਟ ਤੇ ਜਾਈ ਤੜਕੇ ਸਕੂਲ ਆ।
ਨਹੀਂ, ਮੈਂ ਬੁਲਟ ਨਹੀਂ ਲੈਣਾ, ਮੈਂ ਮੈਂ ਫੋਨ ਲੈਣਾ।
ਹੈਂ? ਫੋਨ ਵੀ ਮਿਲੂ।
ਹਾਂ, ਕੁੱਟੇਗਾ,
ਉਹ ਨਹੀਂ ਕੁੱਟਦਾ, ਆ ਜਾ ਆ ਜਾ ਆ ਜਾ ਆ ਜਾ, ਉਤਰਿਆ।
ਕੁੱਟੇਗਾ, ਤੂੰ ਕੁੱਟੇਗਾ, ਮੈਨੂੰ ਪਤਾ।
ਨਹੀਂ ਕੁੱਟਦਾ, ਆ ਜਾ ਆ ਜਾ। ਨਹੀਂ ਕੁੱਟਦਾ, ਆ ਜਾ ਆ ਜਾ।
ਮੈਂ ਤੈਨੂੰ ਦੱਸਿਆ ਫਿਰ ਸ਼ਰਤਾਂ ਮੇਰੀਆਂ ਮਨਜ਼ੂਰ ਹੈ, ਮੈਂ ਸਕੂਲ ਜਾ ਵੜੂੰਗਾ।
ਹਾਂ ਹਾਂ ਹਾਂ, ਆ ਜਾ ਆ ਜਾ।
ਮੈਂ ਤੈਨੂੰ ਦੱਸਤਾ, ਨਹੀਂ ਤੂੰ ਕੁੱਟੇਗਾ, ਨਹੀਂ ਤੂੰ ਕੁੱਟੇਗਾ।
ਹਾਂ ਹਾਂ, ਆ ਜਾ। ਉਹ ਨਹੀਂ ਕੁੱਟਦਾ, ਆ ਜਾ ਆ ਜਾ, ਨਹੀਂ ਕੁੱਟਦਾ। ਅੱਗੇ ਕਿਤੇ ਕੁੱਟਿਆ ਤੈਨੂੰ?
ਤੇ ਕੁੱਟਿਆ ਸੀ ਤਾਂ ਹੀ ਤਾਂ ਬੋਰਡ ਤੇ ਚੜਾ ਸੀ, ਮੈਨੂੰ ਕੀ ਲੋੜ।
ਆ ਜਾ ਆ ਜਾ ਆ ਜਾ। ਨਹੀਂ ਕੁੱਟਦਾ, ਆ ਜਾ, ਨਹੀਂ ਕੁੱਟਦਾ।
ਕੁੱਟੇਗਾ।
ਆ ਖੜ ਜਾ ਤੈਨੂੰ, ਆ ਚੱਕ ਬੋਲਟ, ਆ ਚੱਕ ਬੋਲਟ, ਚੱਕ ਹੈੱਡਫੋਨ ਤੇਰੇ।